ਫਾਮੀਲੀ ਦੀ ਕਿ ਲੋਹੜ ਸਾਡੇ ਚ ਦੋ ਵਿਅਕਤੀ ਨਹਲੇ ਸਨ ਡੁੱਬ ਗਏ ਪਰ ਉੱਥੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ ਇੱਕ ਡੁੱਬ ਗਿਆ ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈ ਕਿ ਬਾਕੀ ਹੁਣ ਪਤਾਲ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਅਸੀਂ ਕਰਦੇ ਆਂ ਕਿ ਇੱਥੇ ਪਾਣੀ ਦਾ ਵਹਾਅ ਜਾ ਰਿਹਾ ਹੈਗਾ ਤੇ ਇੱਥੇ ਨਾ ਨਹਾਇਆ ਤਾਂ ਫਾਮੀਲੀ ਦੀ ਕਿ ਲੋਹੜ ਸਾਡੇ ਚ ਦੋ ਵਿਅਕਤੀ ਨਹਲੇ ਸਨ ਡੁੱਬ ਗਏ ਪਰ ਉੱਥੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ ਇੱਕ ਡੁੱਬ ਗਿਆ ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈ ਕਿ ਬਾਕੀ ਹੁਣ ਪਤਾਲ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਅਸੀਂ ਕਰਦੇ ਆਂ ਕਿ ਇੱਥੇ ਪਾਣੀ ਦਾ ਬਾਹਰ ਆ ਜਾ ਰਿਹਾ ਹੈਗਾ ਤੇ ਇੱਥੇ ਨਾਂ ਨਾ ਆਇਆ ਤਾਂ ਮਿਲਦੀ ਸੀ ਕਿ ਲੋਹੜ ਸਾਡੇ ਚ ਦੋ ਵਿਅਕਤੀ ਨਹਾਲੇ ਚ ਨੰਗ ਗਏ ਪਰ ਓਥੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ ਇੱਕ ਡੁੱਬ ਗਿਆ ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈ ਕਿ ਬਾਕੀ ਹੁਣ ਪਤਾਲ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਅਸੀਂ ਕਰਦੇ ਆਂ ਕਿ ਇੱਥੇ ਪਾਣੀ ਦਾ ਬਾਹਰ ਆ ਜਾ ਰਿਹਾ ਹੈਗਾ ਤੇ ਇੱਥੇ ਨਾਂ ਨਾ ਆਇਆ ਤਾਂ ਮਿਲਦੀ ਸੀ ਕਿ ਲੋਹੜ ਸਾਡੇ ਚ ਦੋ ਵਿਅਕਤੀ ਨਹਾਲੇ ਚ ਨੰਗ ਗਏ ਪਰ ਓਥੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ ਇੱਕ ਡੁੱਬ ਗਿਆ ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਿਆ ਕਿ ਬਾਕੀ ਹੁਣ ਪਤਾਲ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਾ ਆਇਆ ਤਾਂ ਮਿਲਦੀ ਦੀ ਕਿ ਲੋਹਰ ਸਾਡੇ ਚ ਦੋ ਵਿਅਕਤੀ ਨਹਾਦੇ ਸਮੇਂ ਡੁੱਬ ਗਏ ਪਰ ਉਸ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ ਇੱਕ ਡੁੱਬ ਗਿਆ ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਿਆ ਕਿ ਬਾਕੀ ਹੁਣ ਪਤਾਲ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਾ ਆਇਆ ਤਾਂ ਮਿਲਦੀ ਥੀ ਕਿ ਲੋਹਰ ਸਾਡੇ ਚ ਦੋ ਵਿਅਕਤੀ ਨਹਲੇ ਸਨ ਡੁੱਬ ਗਏ ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ ਇੱਕ ਡੁੱਬ ਗਿਆ ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈ ਕਿ ਬਾਕੀ ਹੁਣ ਪਤਾਲ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਅਸੀਂ ਕਰਦੇ ਆਂ ਕਿ ਇੱਥੇ ਪਾਣੀ ਦਾ ਵਹਾਅ ਜਾ ਰਿਹਾ ਹੈਗਾ ਤੇ ਇੱਥੇ ਨਾ ਨਹਾਇਆ ਤਾਂ ਮਿਲਦੀ ਥੀ ਕਿ ਲੋਹਰ ਸਾਡੇ ਚ ਦੋ ਵਿਅਕਤੀ ਨਹਲੇ ਸਨ ਡੁੱਬ ਗਏ ਪਰ ਉੱਥੇ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ ਇੱਕ ਡੁੱਬ ਗਿਆ ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈ ਕਿ ਬਾਕੀ ਹੁਣ ਪਤਾਲ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਅਸੀਂ ਕਰਦੇ ਆਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਾ ਆਇਆ ਤਾਂ ਮਿਲਦੀ ਸੀ ਕਿ ਲੋਹਰ ਸਾਡੇ ਚ ਦੋ ਵਿਅਕਤੀ ਨਹਾਲੇ ਸਨ ਡੁੱਬ ਗਏ ਪਰ ਉੱਥੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ ਇੱਕ ਡੁੱਬ ਗਿਆ ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਕਿ ਬਾਕੀ ਹੁਣ ਪਤਾਲ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਅਸੀਂ ਕਰਦੇ ਆਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਾ ਆਇਆ ਤਾਂ ਮਿਲਦੀ ਸੀ ਕਿ ਲੋਹਰ ਸਾਡੇ ਚ ਦੋ ਵਿਅਕਤੀ ਨਹਾਲੇ ਸਨ ਡੁੱਬ ਗਏ ਪਰ ਉੱਥੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ ਇੱਕ ਡੁੱਬ ਗਿਆ ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਿਆ ਕਿ ਬਾਕੀ ਹੁਣ ਪਤਾਲ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਾ ਆਇਆ ਤਾਂ ਮਿਲਦੀ ਸੀ ਕਿ ਲੋਹੜ ਸਾਡੇ ਚ ਦੋ ਵਿਅਕਤੀ ਨਹਾਲੇ ਸਨ ਡੁੱਬ ਗਏ ਪਰ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ ਇੱਕ ਡੁੱਬ ਗਿਆ ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਿਆ ਕਿ ਬਾਕੀ ਹੁਣ ਪਤਾਲ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਾ ਆਇਆ ਤਾਂ ਫਾਮਲੀ ਦੀ ਕਿ ਲੋਹਰ ਸਾਡੇ ਚ ਦੋ ਵਿਅਕਤੀ ਨਹਾਲੇ ਸਨ ਡੁੱਬ ਗਏ ਪਰ ਉਸ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ ਇੱਕ ਡੁੱਬ ਗਿਆ ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈ ਕਿ ਬਾਕੀ ਹੁਣ ਪਤਾਲ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਅਸੀਂ ਕਰਦੇ ਹਾਂ ਕਿ ਇੱਥੇ ਪਾਣੀ ਦਾ ਵਹਾਅ ਜ਼ਿਆਦਾ ਹੈਗਾ ਤੇ ਇੱਥੇ ਨਾ ਨਹਾਇਆ ਦਾ ਫਾਮਲੀ ਦੀ ਕਿ ਲੋਹਰ ਸਾਡੇ ਚ ਦੋ ਵਿਅਕਤੀ ਨਹਾਲੇ ਸਨ ਡੁੱਬ ਗਏ ਪਰ ਉਸ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੱਢ ਲਿਆ ਇੱਕ ਡੁੱਬ ਗਿਆ ਜਿਹੜਾ ਬਾਹਰ ਕੱਢਿਆ ਉਹਨੂੰ ਹਸਪੀਟਲ ਲੈ ਗਏ ਹੈ ਕਿ ਬਾਕੀ ਹੁਣ ਪਤਾਲ ਜਾ ਰਹੀ ਹੈ ਤੇ ਲੋਕਾਂ ਨੂੰ ਅਪੀਲ ਅਸੀਂ ਕਰਦੇ ਆ ਕਿ ਇੱਥੇ ਪਾਣੀ ਦਾ ਬਾਹਰ ਜਾ ਰਿਹਾ ਹੈਗਾ ਤੇ ਇੱਥੇ ਨਾਂ ਨਾ ਆਇਆ ਤਾਂ